ਹੈਲੋ, ਹਾਂਜੀ ਵੀਰ ਜੀ, ਆਹ ਇੱਕ ਮੁੰਡਾ ਪਿੰਡ ਸੋਹਲ ਦਾ, ਗੱਗੋਬੋਏ ਲਾਗੇ ਪਿੰਡ ਹੈ ਜੀ ਸੋਹਲ। ਨਾਂ ਕੀ ਵੀਰ ਜੀ ਤੁਹਾਡਾ?
ਅੰਮ੍ਰਿਤਪਾਲ ਨਾਂ ਤੇ 10 ਜਮਾਤਾਂ, ਜਮਾਤ 10,
ਇਹ ਅੰਮ੍ਰਿਤਪਾਲ ਨਾਂ ਜੀ ਤੇ 10 ਜਮਾਤਾਂ ਪੜ੍ਹਿਆ ਜੀ। ਤੇ ਇਹ ਤੋਂ ਕੋਈ ਵੀ ਤੁਸੀਂ ਪਹਾੜਾ ਮਤਲਬ ਸੁਣ ਸਕਦੇ ਜੋ, ਕੋਈ ਵੀ ਪਹਾੜਾ ਮਤਲਬ ਇਹ ਦੱਸ ਸਕਦਾ ਵਾ।
ਪਿੰਡ ਸੋਹਲ।
ਤੇ ਪਰ ਇਹ ਵਿਚਾਰਾ ਵੇਖੋ ਵੀ ਨੰਗੇ ਪੈਰੀ ਤੇ ਦੇਖੋ ਲੀੜੇ ਨੇ ਕਿਹੋ ਜਿਹੇ ਪਾਏ ਆ ਤੇ ਕਿਸ ਤਰ੍ਹਾਂ ਮਤਲਬ ਵੀ ਗਰੀਬੀ ਤੁਰਿਆ ਫਿਰਦਾ ਵਾ। ਹਾਂਜੀ ਵੀਰ ਜੀ, ਇਹ ਤੁਸੀਂ 55 ਪਹਾੜਾ ਸੁਣਾਇਓ।
55 55 ਦੂਣੀ 110, 55 ਤੇ 165, 55 ਚੌਕਾ 220, 55 ਪੰਜਾ 275, 55 ਛਿੱਕਾ 330, 55 ਸੱਤਾ 385, 55 ਅੱਠ 440, 55 ਨੌ 495, 55 ਦਸ 550।
ਤੇ ਵੀਰ ਜੀ ਤੁਸੀਂ 99 ਦਾ ਪਹਾੜਾ ਸੁਣਾਓ।
99 99 ਦੂਣਾ 198, 99 ਤਿੰਨ 297, 99 ਚੌਕਾ 306, 99 ਪੰਜ 495, 99 ਛਿੱਕਾ 594, 99 ਸੱਤਾ 617, 99 ਅੱਠ 792, 99 ਨੌ 891, 99 ਦਸ 990।
ਤੇ ਤੁਸੀਂ ਵੀਰ 93 ਦਾ ਪਹਾੜਾ ਸੁਣਾਓ ਜੀ।
93 93 ਦੂਣਾ 186, 93 ਤਿੰਨ 279, 93 ਚੌਕਾ 372, 93 ਪੰਜ 465, 93 ਛਿੱਕਾ 558, 93 ਸੱਤ 651, 93 ਅੱਠ 744, 93 ਨੌ 837, 93 ਦਸ 930।
ਹਾਂਜੀ ਵੀਰ ਜੀ, ਵੇਖੋ ਜੀ ਇਹਦੇ ਕੋਲ ਕਿੱਡਾ ਵਧੀਆ ਹੁਨਰ ਆ। ਤੇ ਇਹ ਵੀਰ ਇਸ ਤਰ੍ਹਾਂ ਗਰੀਬੀ 'ਚ ਮਤਲਬ ਵੀ ਆਪਣਾ ਹੁਨਰ ਨਹੀਂ ਕਿਸੇ ਨੂੰ ਵਿਖਾ ਸਕਦਾ। ਤੇ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ ਤੇ ਇਹ ਵੀਰ ਦਾ ਕੋਈ ਇਹਦੀ ਬਾਂਹ ਫੜ ਸਕੇ ਤੇ ਕੋਈ ਇਹਨੂੰ ਰੁਜ਼ਗਾਰ ਦੇ ਸਕੇ। ਧੰਨਵਾਦ।